ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਅਸੀਂ ਆਨੰਦ ਭਰੇ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅੱਜ ਅਸੀਂ ਤੁਹਾਡੀ ਕਚਹਿਰੀ ਵਿੱਚ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ, ਜਿਹੜਾ ਤੁਸੀਂ ਸੁਣਿਆ ਨਹੀਂ ਹੋਊਗਾ, ਤੇ ਅੱਜ ਅਸੀਂ ਇਹਨੂੰ ਫਿਰ ਸਾਥੋਂ ਹੀ ਸੁਣਿਓ। ਇਹਦੇ ਵਿੱਚ, ਗੀਤ ਦੇ ਵਿੱਚ ਇੱਕ ਨੌਜਵਾਨ ਮਤਲਬ ਆਪਣੀ ਪ੍ਰੇਮਿਕਾ ਕਹਿ ਲਓ ਵੀ ਕਿਸੇ ਕੁੜੀ ਨੂੰ ਕਹਿੰਦਾ ਬਈ ਹੁਣ ਅਸੀਂ ਦੀ ਮੁਸਾਫਰੀ ਤੇਰੇ ਨਾਲ ਕਰਨੀ ਹੈ। ਬਾਕੀ ਗੀਤ ਸੁਣਿਓ, ਤੇ ਜੇ ਪਹਿਲਾਂ ਹੀ ਦੱਸਤਾ ਫਿਰ ਓਨਾ ਮਜ਼ਾ ਨਹੀਂ ਆਉਂਦਾ, ਹੈ ਨਾ? ਤੁਸੀਂ ਆਪੇ ਵਿਆਖਿਆ ਕਰ ਲਿਓ। ਤੇ ਜਿਹੜਾ ਨੁਕਤਾ ਪਾਉਂਗੀ, ਉਹ ਬਵਾਸੀਰ ਕਿਸੇ ਕਿਸਮ ਦੀ ਵੀ ਹੈ, ਬਵਾਸੀਰ ਖਤਮ ਕਰੋ, ਮਾਮੂਲੀ ਨੁਕਤਾ। ਤੇ ਕਾਪੀ ਪੈਨਸਲ ਲੈ ਕੇ ਬਹਿ ਜਿਓ। ਤੇ ਜੇ ਪਹਿਲਾਂ ਵੀ ਜਿਹਨੇ ਲਿਖਿਆ ਉਹਦਾ ਲਿਖਿਆ, ਜਿਹਨੇ ਪਰਚਾਇਆ ਉਹ ਵੀ ਕਮੈਂਟ 'ਚ ਲਿਖਿਆ ਕਰੋ ਮੈਂ ਠੀਕ ਹੈ, ਬਿਲਕੁਲ ਠੀਕ ਨਾ, 100% ਸਹੀ ਹੈ। ਬਾਦੀ ਹੋਵੇ, ਖੂਨੀ ਹੋਵੇ ਬਵਾਸੀਰ, ਹੈ ਨਾ? ਉਹ ਨੁਕਤਾ ਪਾਉਂਗੀ। ਤੇ ਨਹੀਂ ਆਪਰੇਸ਼ਨ ਤੱਕ ਲੋਕਾਂ ਦੀ ਨੌਬਤ ਆ ਜਾਂਦੀ ਆ, ਨਹੀਂ, ਅਸੀਂ ਆਪਣੇ ਘਰੇ ਪਰਚਾ ਕੇ ਦੇਖਿਆ, 100% ਰਿਜ਼ਲਟ ਸਹੀ ਆਉਂਦਾ ਹੈ ਨਾ। ਤੇ ਲਓ, ਆ ਜਾਓ ਫਿਰ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ, ਤੇ ਸੁਣੋ ਇਸ ਪਿਆਰੇ ਜਿਹੇ ਲੋਕ ਗੀਤ ਨੂੰ। ਤੇ ਜ਼ਰੂਰ ਦੱਸਿਓ ਸਾਨੂੰ ਕਮੈਂਟ ਕਰਕੇ ਵੀ ਸਾਨੂੰ ਸਾਡਾ ਗੀਤ ਕਿਹੋ ਜਿਹਾ ਲੱਗਿਆ ਹੈ। ਲੈ ਸੁਣੋ ਫਿਰ, ਆ ਜਾਓ, ਲਾਈਏ ਰੌਣਕ। ਇੱਕ ਗੱਲ ਜੇ ਸੁਣ ਲੈ ਨੀ, ਕਹਿਣਾ ਚਾਹੁੰਦੇ ਹਾਂ, ਅਸੀਂ ਤੇਰੇ ਨਾਲ ਮੁਸਾਫਰ ਰਹਿਣਾ ਚਾਹੁੰਦੇ ਹਾਂ ਹੀਰੇ। ਜਿਵੇਂ ਸੁਰ ਨੂੰ ਮਿਲਦਾ ਤਾਲ ਹੋਵੇ, ਖਿਆਲਾਂ ਨਾਲ ਮਿਲਦਾ ਖਿਆਲ ਹੋਵੇ। ਅਸੀਂ ਕੱਲਿਆਂ ਤੁਰ ਕੇ ਵੇਖ ਲਿਆ, ਹੁਣ ਜੀ ਕਰਦਾ ਕੋਈ ਨਾਲ ਹੋਵੇ। ਬਸ ਮੌਜ ਤੇਰੀ ਵਿੱਚ ਬਹਿਣਾ ਚਾਹੁੰਦੇ ਹਾਂ ਹੀਰੇ। ਅਸੀਂ ਤੇਰੇ ਨਾਲ ਮੁਸਾਫਰ ਰਹਿਣਾ ਚਾਹੁੰਦੇ ਹਾਂ ਹੀਰੇ।
ਦੁਨੀਆ ਵਿੱਚ ਇੱਕ ਤੋਂ ਇੱਕ ਚੀਜ਼ ਬੜੀ, ਪਰ ਸਾਨੂੰ ਤੇਰੀ ਹਮ ਸਫਰੀ ਦੀ ਰੀਝ ਬੜੀ। ਸਫਰਾਂ ਤੋਂ ਜੋ ਚੀਜ਼ ਮਿਲਦੀ ਏ, ਤੁਰ ਕੇ ਤੇਰੇ ਨਾਲ ਉਹ ਲੈਣਾ ਚਾਹੁੰਦੇ ਹਾਂ ਹੀਰੇ। ਅਸੀਂ ਤੇਰੇ ਨਾਲ ਮੁਸਾਫਰ ਰਹਿਣਾ ਚਾਹੁੰਦੇ ਹਾਂ ਹੀਰੇ। ਇੱਕ ਸੁਪਨਾ ਸੋਚਿਆ ਬੰਨ੍ਹ ਕੇ ਪੱਲੇ ਨੂੰ, ਤੂੰ ਕਦੇ ਜੇ ਮਿਲ ਜੇ ਮੈਨੂੰ ਕੱਲੇ ਨੂੰ। ਤੇਰੇ ਮੋਢੇ ਤੇ ਜਦ ਅਸਾਂ ਨੇ ਧੌਣ ਟਿਕਾਈ, ਐਨੀ ਗੂੜ੍ਹੀ ਨੀਂਦ ਕਦੇ ਨਾ ਆਈ। ਫਿਰ ਕਿਸੇ ਦੇ ਵੱਸ ਦੀ ਗੱਲ ਨਾ ਰਹਿੰਦੀ, ਜਦ ਫੁਰਨੇ ਆਪੇ ਫੁਰ ਪੈਂਦੇ। ਜੁਗੋ ਜੁਗ ਤੇਰੇ ਨਾਲ ਰਹਿਣਾ ਚਾਹੁੰਦੇ ਹਾਂ ਹੀਰੇ। ਅਸੀਂ ਤੇਰੇ ਨਾਲ ਮੁਸਾਫਰ ਰਹਿਣਾ ਚਾਹੁੰਦੇ ਹਾਂ ਹੀਰੇ। ਇਸ ਰੂਹ ਨੂੰ ਬੜਾ ਸਕੂਨ ਮਿਲ ਜੇ, ਕਿਤੇ ਰਸਤੇ ਵਿੱਚ ਇਕੱਲਾ ਤੂੰ ਮਿਲ ਜੇ। ਜੇ ਤੂੰ ਸੋਚੀ ਬੈਠੀ ਮੈਨੂੰ ਰੰਗਣ ਦੀ, ਫਿਰ ਤੈਨੂੰ ਕੀ ਏ ਲੋੜ ਇਜਾਜ਼ਤ ਮੰਗਣ ਦੀ। ਆ ਰਸਤੇ 'ਚ ਕਿੰਨੀਆਂ ਧੁੱਪਾਂ ਸੇਕ ਲਈਆਂ, ਹੁਣ ਸਾਥ, ਹੁਣ ਸਾਥ ਤੇਰੇ ਛਾਵੇਂ ਬਹਿਣਾ ਚਾਹੁੰਦੇ ਹਾਂ ਹੀਰੇ।
ਅਸੀਂ ਤੇਰੇ ਨਾਲ ਮੁਸਾਫਰ ਰਹਿਣਾ ਚਾਹੁੰਦੇ ਹਾਂ ਹੀਰੇ।
ਲਓ ਜੀ, ਗੀਤ ਹੋਇਆ ਪੂਰਾ। ਦੱਸੋ ਤੁਹਾਨੂੰ ਇਹ ਗੀਤ ਸਾਡਾ ਕਿਹੋ ਜਿਹਾ ਲੱਗਿਆ? ਉਮੀਦ ਆ ਸਾਰਿਆਂ ਨੂੰ ਬਹੁਤ ਵਧੀਆ ਪਸੰਦ ਆਇਆ ਹੋਊਗਾ। ਬੜੇ ਡੂੰਘੇ ਬੋਲ ਨੇ ਇਸ ਗੀਤ ਦੇ, ਹੈ ਨਾ? ਤੇ ਲਓ ਸੁਣਿਓ, ਦੱਸਿਓ ਤੁਹਾਨੂੰ ਸਾਡਾ ਗੀਤ ਕਿਹੋ ਜਿਹਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਆ ਜਾਓ ਹੁਣ ਆਪਣਾ ਨੁਕਤੇ ਵੱਲ, ਸਿਹਤ ਵੱਲ, ਤੰਦਰੁਸਤੀ ਵੱਲ। ਮੈਂ ਤੁਹਾਨੂੰ ਦੱਸਿਆ ਸੀ ਬਵਾਸੀਰ, ਖੂਨੀ ਹੋਵੇ ਚਾਹੇ ਬਾਦੀ ਬਵਾਸੀਰ ਹੋਵੇ, ਫਿਰ ਲੋਕ ਕਹਿੰਦੇ ਆਪਰੇਸ਼ਨ ਕਰਾਓ। ਸਾਡੇ ਆਪਣੇ ਘਰੇ ਸੀ ਸਾਡੇ ਮੁੰਡਾ, ਉਹਨੂੰ ਆਪਰੇਸ਼ਨ ਦੱਸਿਆ, ਪਰ ਉਹ ਬਹੁਤ ਡਰਦਾ ਸੀਗਾ ਤੇ ਫਿਰ ਅਸੀਂ ਲਿਆਂਦੀ ਇਹ ਦਵਾਈ। ਹੁਣ ਤਾਂ ਸਾਨੂੰ ਆਪ ਨੂੰ ਪਤਾ ਲੱਗ ਗਿਆ ਵੀ ਕੀ ਚੀਜ਼ ਹੈ ਤੇ ਉਹ ਬਿਲਕੁਲ ਠੀਕ ਹੋਇਆ। ਇਹ ਹੈਗਾ ਤੁਸੀਂ 10 ਗ੍ਰਾਮ ਤਿਲਾਂ ਦਾ ਪਾਊਡਰ ਬਣਾ ਲਓ, ਤਿਲ ਚਾਹੇ ਕਾਲੇ ਹੋਣ ਚਾਹੇ ਚਿੱਟੇ, ਜੇ ਕਾਲੇ ਮਿਲ ਜਾਣ ਤਾਂ ਬਾਹਲਾ ਵਧੀਆ ਨਾ। 10 ਗ੍ਰਾਮ ਤਿਲਾਂ ਦਾ ਤੇਲ ਉਹ ਲਿਆ ਕੇ 100 ਗ੍ਰਾਮ ਦਾ ਪਹਿਲਾਂ ਬਣਾ ਕੇ ਰੱਖ ਲਓ, 100 ਗ੍ਰਾਮ ਤਿਲ ਲਿਆਓ, ਹੈ ਨਾ, ਉਹਨਾਂ ਦਾ ਪਾਊਡਰ ਬਣਾ ਲਿਆ, ਬਣਾ ਕੇ ਰੱਖ ਲਿਆ। ਤੇ ਹੁਣ ਤੁਸੀਂ ਕੀ ਕਰਨਾ, ਕਾਲੇ ਤਿਲ ਹੀ ਲਿਓ, ਹੈ ਨਾ। ਤੇ ਉਹ 10 ਗ੍ਰਾਮ ਤਿਲਾਂ ਦਾ ਪਾਊਡਰ ਲੈ ਲਿਆ, 10 ਗ੍ਰਾਮ ਹੀ ਮੱਖਣ, ਹੈ ਨਾ, ਤੇ ਉਹਦੇ ਨਾਲ ਉਹ ਤਿਲਾਂ, ਉਹ ਤੇਲ ਉਹ 'ਚ ਪਾ ਕੇ, ਪਾਊਡਰ 'ਚ ਮੱਖਣ ਪਾ ਕੇ ਉਹ ਚੱਟੋ। ਇਹ ਤੁਸੀਂ ਜਦੋਂ ਜੇ ਹੁਣ ਤੁਹਾਨੂੰ ਤਕਲੀਫ ਹੋ ਰਹੀ ਹੈ, ਜਦੋਂ ਤੁਸੀਂ ਉਹ ਇੱਕੋ ਹੀ ਖੁਰਾਕ ਚੱਟ ਲਈ, ਉਦੋਂ ਹੀ ਤੁਹਾਨੂੰ ਆਰਾਮ ਉਹ ਤੋਂ ਤਾਂ ਆਊਗਾ ਜਿਹੜੀ ਤਕਲੀਫ ਹੋ ਰਹੀ ਹੈ, ਹੈਂ। ਤੇ ਫਿਰ ਹੁਣ 5-7 ਦਿਨ ਲਗਾਤਾਰ ਇਹਨੂੰ ਉਹਨੂੰ ਚੱਟਦੇ ਰਹੋ, ਤੋਲਾ ਉਹ, ਤੋਲਾ ਉਹ, ਹੈ ਨਾ, 10-10 ਗ੍ਰਾਮ। ਤੇ ਚਾਹੇ ਖੂਨੀ ਬਵਾਸੀਰ ਹੈ, ਚਾਹੇ ਬਾਦੀ ਬਵਾਸੀਰ ਆ, ਉਹਦਾ ਨਾਮ ਨਿਸ਼ਾਨ ਨਹੀਂ ਰਹਿਣਾ, ਹੈਂ। ਮੌਜਾਂ ਕਰੋਗੇ ਤੇ ਜਿਹਨੂੰ ਵੀ ਇਹ ਰੋਗ ਆ। ਨਾਲੇ ਹੋਰ ਜੇ ਤੁਹਾਨੂੰ ਨਹੀਂ ਲੋੜ, ਕਿਸੇ ਹੋਰ ਭੈਣ ਭਾਈ ਨੂੰ ਦੱਸੋ ਤੇ ਤੁਸੀਂ ਪੁੰਨ ਦੇ ਭਾਗੀ ਬਣੋ, ਹੈ ਨਾ। ਆਪਾਂ ਤਾਂ ਲੋਕਾਂ ਨੂੰ ਤੰਦਰੁਸਤ ਰੱਖਣਾ ਤੇ ਤੁਹਾਡਾ ਵੀ ਰਾਹ 'ਚ ਡੰਕਾ ਵੱਜੂਗਾ, ਕੋਈ ਆਪਾਂ ਨੂੰ ਅਸੀਸ ਹੀ ਦੇਊਗਾ, ਹੈ ਨਾ। ਤੇ ਮੈਂ ਇਹੀ ਕੋਸ਼ਿਸ਼ ਕਰ ਕਰਕੇ ਫਿਰ ਨੁਕਤੇ ਲੱਭ ਲੱਭ ਕੇ ਪਾਉਂਦੀ ਹਾਂ। ਇਹ ਮੇਰੇ ਸਤਿਗੁਰਾਂ ਦਾ ਦੱਸਿਆ ਹੋਇਆ ਨੁਕਤਾ। ਹੁਣ ਤਾਂ ਪਹਿਲਾਂ ਸਾਨੂੰ ਪਤਾ ਹੀ ਨਹੀਂ ਸੀ, ਲੋਕ ਵਰਤਦੇ ਸੀ, ਪਰ ਫਿਰ ਮੈਂ ਸਤਸੰਗ 'ਚੋਂ ਸੁਣ ਲਿਆ ਤੇ ਮੈਂ ਫਿਰ ਸਾਰੇ ਭੈਣ ਭਾਈਆਂ ਨੂੰ ਇਹ 'ਤੇ ਪਾਤਾ। ਇਹ ਕਈ ਵਾਰੀ ਹੁਣ ਤੀਜੀ ਚੌਥੀ ਵਾਰੀ ਦੁਹਰਾਇਆ ਮੈਂ ਤੇ ਲੋਕ ਠੀਕ ਹੋਏ ਨੇ, ਹੈ ਨਾ। ਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਕੱਲ੍ਹ ਨੂੰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਆਪਾਂ ਫੇਰ ਮਿਲਾਂਗੇ।